ਸਾਰੇ ਪਖਤਰ ਉਹ ਮੁਲਕੀ ਤਰੀਕ 2 24 ਨੂੰ ਇੰਚਾਰਜ ਸੀਆਈਏ ਸ਼੍ਰੀ ਮੁਕਸਰ ਸਾਹਿਬ ਆਪਣੀ ਟੀਮ ਦੇ ਨਾਲ ਨਾਕਾਬੰਦੀ ਕਰਕੇ ਖੜੇ ਸੀ ਤੇ ਇਹਨਾਂ ਨੂੰ ਦੇਖ ਕੇ ਇੱਕ ਗੱਡੀ ਰੁੱਕੇ ਤੇ ਵਾਪਸ ਮੋੜਨ ਲੱਗੀ ਜੇ ਜਿਹਨੂੰ ਵੀ ਇਹਨਾਂ ਨੇ ਕਾਬੂ ਕਰਕੇ ਉਹਦੀ ਤਲਾਸ਼ੀ ਲਈ ਤਲਾਸ਼ੀ ਦੌਰਾਨ 1 ਕਿਲੋ 150 ਗ੍ਰਾਮ ਹੀਰੋਇਨ ਬਰਾਮਤ ਹੋਈ ਹੈ ਗੱਡੀ ਚੋਂ ਤੇ ਦੋ ਅਕਿਊਜ਼ ਨੇ ਵਿੱਕੀ ਸੂਰਜ ਤੇ ਜਸ਼ਨਦੀਪ ਜਿਹੜੇ ਅਰੈਸਟ ਹੋਏ ਨੇ ਕਿੱਥੋਂ ਦੇ ਰਹਿਣ ਵਾਲੇ ਆ ਤੁਹਾਨੂੰ ਪਹਿਲਾਂ ਹੀ ਇਹ ਦੋਨੋਂ ਚਾਰ ਤੇ ਕਿੰਨੀ ਕੀਮਤ ਹੈ ਇਹ ਦੋਨੋਂ ਜਣੇ ਜੰਡਿਆਲਾ ਗੁਰੂ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਦਰਜ ਨੇ ਸਰ ਕਿੰਨੀ ਕੀਮਤ ਹੈ ਜੀ ਇਹ ਹੀਰੋਇਨ 1 ਕਿਲੋ 150 ਗ੍ਰਾਮ ਹੈ ਜੀ ਇੰਟਰਨੈਸ਼ਨਲ ਮਾਰਕੀਟ 'ਚ ਤਕਰੀਬਨ 4.5 ਕਰੋੜ ਰੁਪਏ ਦਾ ਇਹ ਖੇਪ ਸੀ ਵੀ ਇਹ ਪਹਿਲਾ ਮੌਨਦਰਜ ਨੇ ਹਾਂ ਜੀ ਇਹਨਾਂ ਦੇ ਪਹਿਲਾ ਵੀ ਮਾਮਲੇਦਾਰ ਨੇ ਜੰਡਿਆਰਾ ਗੁਰੂਚੂਰ ਦਰਜ ਨੇ ਸ਼੍ਰੀ ਮੁਕਸਰ ਸਾਹਿਬ ਵੀ ਦਰਜ ਨੇ ਸਰ ਪਤਾ ਲੱਗੇ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਿਹੜੀ ਇਹ ਮਾਰੇ ਜਿਹੜੇ ਕੋਈ ਅਜੇ ਅਸੀਂ ਰਿਮਾਂਡ ਤੇ ਇਹਨਾਂ ਨੂੰ ਲਿਆ ਅੱਗੇ ਫਰਦਰ ਪੁੱਛਗਿੱਛ ਕਰਨੀ ਬਾਕੀ ਆ ਔਰ ਜਿਵੇਂ ਵੀ ਹੋਏਗੀ ਉਹ ਵੀ ਫਰਦਰ ਕਾਰਵਾਈ ਕੀਤੀ ਜਾਏਗਾ ਮਗਲੋਂ ਨੂੰ ਕੋਈ ਮੈਸੇਜ ਕਰ ਦਿਓ ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਆ ਵੀ ਹੁਣ ਜਾਦਾ ਦੇਰ ਨਸ਼ਾ ਵੇਚਣ ਵਾਲਾ ਬਚ ਨਹੀਂ ਸਕਦਾ ਪੁਲਿਸ ਬਹੁਤ ਐਕਟਿਵਲੀ ਇਹਨਾਂ ਦੇ ਮੱਦੇਰ ਹੈ ਤੇ ਨਸ਼ਾ ਵੇਚਣ ਵਾਲਾ ਕਦੇ ਨਾ ਕਦੇ ਫੜਿਆ ਹੀ ਜਾਏਗਾ ਕਿ ਜਿਹੜੀ ਪ੍ਰਾਪਰਟੀਆਂ ਬਣਾਈਆਂ ਜਾਂਦੀਆਂ ਨਸ਼ਾ ਵੇਚ ਕੇ ਕੀ ਉਹਨਾਂ ਨੂੰ ਕੀ ਹੋਊਗਾ ਉਹਨਾਂ ਨੂੰ ਅਸੀਂ ਕਰ ਰਹੇ ਹਾਂ ਦੀ ਫੋਰਫੀਟ ਕਰਾਉਣੇ ਆ ਉਹਨਾਂ ਨੂੰ ਅਟੈਚ ਕਰਾਉਣੇ ਆ ਉਹਨੇ ਤੇ ਉਹ ਚੱਲ ਰਿਹਾ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਆ ਜਿੰਨੇ ਦੋਸ਼ੀ ਨੇ ਉਹਨਾਂ ਦੀ ਅਸੀਂ ਪ੍ਰਾਪਰਟੀ ਫੋਰਫੀਟ ਕਰਾਵਾਂਗੇ ਠੀਕ ਹੈ ਜੀ